ਆਪਦੇ ਹੀ ਬੱਚਿਆਂ ਨੂੰ ਖਾਣ ਲੱਗੀ ਕੋਕੋ। ਬਾਦਲਾਂ ਦੀ ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਵਾਲੀ ਸਰਕਾਰ ਵਿੱਚ ਅਕਾਲੀ ਲੀਡਰਾਂ ਅਤੇ ਜਥੇਦਾਰਾਂ ਦੇ ਠਾਠ-ਬਾਠ ਸਮੇਤ ਕੰਮ ਕਰਨ ਦੇ ਧਾਕੜ ਢੰਗਾਂ ਨੂੰ ਦੇਖ ਕੇ ਉਸ ਵੇਲੇ ਸਿਆਸੀ ਤੌਰ ਤੇ ਲਾਵਾਰਸ ਚੱਲ ਰਹੇ ਕੁਝ ਨੌਜਵਾਨਾਂ ਨੇ ਇਨਕਲਾਬ ਨਾਂ ਦਾ ਇੱਕ ਬੀਜ ਬੀਜਿਆ ਸੀ। ਇਸ ਬੀਜ ਨੇ ਕਾਂਗਰਸ ਦੀ ਦੋ ਹਜ਼ਾਰ ਸਤਾਰਾਂ ਤੋਂ ਬਾਈ ਵਾਲੀ ਸਰਕਾਰ ਦੌਰਾਨ ਖੁਦ ਉੱਪਰ ਰੱਜ ਕੇ ਜ਼ੁਲਮ ਇਸੇ ਆਸ ਨਾਲ ਸਹਿਣ ਕਰ ਲਿਆ ਕਿ ਦੋ ਹਜ਼ਾਰ ਬਾਈ ਵਿੱਚ ਇਨਕਲਾਬ ਦੀ ਲਹਿਰ ਮੂਹਰੇ ਸਿਆਸੀ ਬੱਦਲ ਛਟ ਜਾਣਗੇ, ਪਰੰਤੂ ਹਾਲਾਤ ਇਸ ਤੋਂ ਉਲਟ ਬਣੇ ਹੋਏ ਤਾਜ਼ਾ ਦਿਨਾਂ ਵਿੱਚ ਪ੍ਰਤੀਤ ਹੋ ਰਹੇ ਹਨ। ਕੁਝ ਘਟਨਾਵਾਂ ਵੱਲ ਝਾਤ ਮਾਰੀਏ ਤਾਂ ਪ੍ਰਤੀਤ ਹੁੰਦਾ ਹੈ ਕਿ ਮੌਜੂਦਾ ਸਿਸਟਮ ਕੋਲ ਮਹਿਜ਼ ਸਾਲ ਸਵਾ ਸਾਲ ਦਾ ਸਮਾਂ ਬਾਕੀ ਹੋਣ ਕਰਕੇ ਇਸ ਵੇਲੇ ਕਥਿਤ ਤੌਰ ਤੇ ਸਿਆਸੀ ਠੂਠਾ ਕਲਚਰ ਦੀ ਰਫ਼ਤਾਰ ਪੂਰੇ ਜੋਬਨ ਤੇ ਹੈ। ਇਸ ਵੇਲੇ ਕੋਕੋ ਦੀ ਭੁੱਖ ਇੰਨੀ ਵੱਧ ਚੁੱਕੀ ਹੈ ਕਿ ਉਹ ਸ਼ਿਕਾਰ ਕਰਨ ਲੱਗਿਆਂ ਇਹ ਵੀ ਨਹੀਂ ਦੇਖ ਰਹੀ ਕਿ ਉਹ ਆਪਦੇ ਹੀ ਬੱਚੇ ਨਿਗਲ ਰਹੀ ਹੈ। ਅਜਿਹਾ ਹੀ ਵਰਤਾਰਾ ਕਥਿਤ ਤੌਰ ਤੇ ਗੁਰੂ ਹਰਸਹਾਏ ਦੇ ਨੇੜਲੇ ਪਿੰਡ ਗੁੱਗਰ ਢੰਡੀ ਤਰੇਟੇ ਨਾਲ ਜੁੜਦੇ ਇਲਾਕੇ ਦੇ ਸਰਪੰਚ ਜਸ਼ਨਪ੍ਰੀਤ ਬਾਵੇ ਨਾਲ ਹੋਇਆ। ਉਸ ਵੇਲੇ ਪ੍ਰਤੀਤ ਹੋਣ ਲੱਗਿਆ ਜਦੋਂ ਬਾਵੇ ਦਾ ਸਿਆਸੀ ਆਕਾ ਉਸ ਦੀ ਮੌਤ ਦਾ ਅਫਸੋਸ ਕਰਨ ਜਸ਼ਨਪ੍ਰੀਤ ਦੇ ਘਰ ਪਹੁੰਚਿਆ ਤਾਂ ਪਿੰਡ ਵਾਲਿਆਂ ਨੇ ਉਸ ਦਾ ਡਟਵਾਂ ਵਿਰੋਧ ਕਰਦਿਆਂ ਦੋਸ਼ਾਂ ਦਾ ਮੀਂਹ ਵਰ੍ਹਾ ਦਿੱਤਾ। ਫਿਲਹਾਲ ਦੀ ਘੜੀ ਸਿਆਸੀ ਖੇਤਰ ਵਿੱਚ ਚੋਗ ਚੁਗਣਾ ਸਿੱਖ ਰਿਹਾ ਜਸ਼ਨਪ੍ਰੀਤ ਬਾਵਾ ਇਸ ਦੁਨੀਆ ਵਿੱਚ ਨਹੀਂ ਰਿਹਾ। ਲੋਕਾਂ ਦਾ ਕਹਿਣਾ ਸੀ ਕਿ ਇਸ ਕਾਬਲ ਸਿਆਸੀ ਚਿਹਰੇ ਨੇ ਆਉਂਦੇ ਦਿਨਾਂ ਵਿੱਚ ਐਮਐਲਏ, ਐਮਪੀ ਤੱਕ ਵੀ ਪਹੁੰਚ ਜਾਣਾ ਸੀ, ਪਰ ਸਿਆਸੀ ਕੋਕੋ ਨੇ ਲੱਗਦਾ ਆਪਦੇ ਹੀ ਬੱਚੇ ਖਾ ਲਏ ਹਨ ਅਤੇ ਫਿਲਹਾਲ ਦੀ ਘੜੀ ਜਸ਼ਨ ਬਾਵੇ ਦੇ ਘਰ ਦਾ ਸਭ ਕੁਝ ਖਤਮ ਕਰ ਦਿੱਤਾ ਹੈ। ਜਸ਼ਨਪ੍ਰੀਤ ਬਾਵੇ ਦਾ ਅਫਸੋਸ ਕਰਨ ਪਹੁੰਚੇ ਹਲਕਾ ਵਿਧਾਇਕ ਦਾ ਪਿੰਡ ਵਾਸੀਆਂ ਅਤੇ ਆਮ ਲੋਕਾਂ ਨੇ ਜ਼ੋਰਦਾਰ ਵਿਰੋਧ ਕੀਤਾ, ਜਿਸ ਦੀ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ।
ਸਰਾਰੀ ਨੇ ਸਾਡਾ ਮੁੰਡਾ ਮਰਵਾਇਆ, ਸਰਾਰੀ ਨੇ, ਸਰਾਰੀ ਨੇ ਮੁੰਡਾ ਮਰਵਾਇਆ ਸਾਡਾ।
ਫੌਜਾ ਸਿੰਘ ਸਰਾਰੀ ਮੁਰਦਾਬਾਦ! ਮੁਰਦਾਬਾਦ! ਸਰਾਰੀ ਮੁਰਦਾਬਾਦ! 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 ਸਰਾਰੀ ਮੁਰਦਾਬਾਦ! ਮੁਰਦਾਬਾਦ!